ਅੱਜ ਕਾ ਉਸੋ ਮੀਡੀਆ ਤੇ ਇੰਸਟਾਗ੍ਰam ਤੇ ਵੀਡੀਓ ਵਾਇਰਲ ਹੋਈ ਸੀ ਮੈਂ ਦੇਖਿਆ ਸਾਥਵਾਰਾਂ ਨੂੰ ਗੰਦੀਟ ਹੈ ਵੀ ਨਹੀਂ ਇਲਾਕੇ ਦੇ ਵਿੱਚ ਸੈਂਟਾਈਜ਼ੀ ਕੀਤੀ ਜਾ ਰਹੀ ਸੀ ਮਾਨਯੋਗ ਸੀ ਪੀਪੀ ਅਮਰਤ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਜੀ ਦੇ ਅਡਾ ਟਾਉਨ ਸਾਰ ਟੂਨ ਨੰਬਰ 6 ਦੇ ਇੰਚਾਰਜ ਕਰਨਪੱਟ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਦੇ ਮਾਲਕਾਂ ਦਾ ਐਡਰੈਸ ਪੇਸ ਕਰਕੇ ਇਸ ਦਾ ਮਸਰ ਬੁਲਾਇਆ ਜਿਸ ਤੇ ਨੂੰ ਨੂੰ ਚਾਰ ਜੋ ਵੀ ਮੰਦੀ ਕਰ ਰਹੀ ਦੀ ਕੀਤੀ ਗਈ ਆ ਉਹਦਾ ਚਲਾਨ ਤੱਕਿਆ ਗਿਆ ਸਟੈਂਪ ਵਾਈਜ਼ ਕਰਦੇ ਆ ਨਾ ਨਾਲ ਹੀ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਇਹੋ ਜੇ ਕੰਮ ਨਾ ਕਰਨ ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ ਤੇ ਨਾਲ ਨਾਲੇ ਦੂਜਿਆਂ ਦੀ ਜਾਨ ਲਈ ਖਤਰਾ ਬੰਦ ਹੈ ਅੱਛਾ ਲਾਂਨ ਇਹਨਾਂ ਦਾ ਸਟੈਂਪ ਵਾਈਜ਼ ਦਾ ਕਟਾ ਗਿਆ ਉਹ ਯਾ ਪਿਆ ਰੱਖਾਂ ਜੀ ਜੇ ਮੰਨਣਾ ਕੋਈ ਲੋਕ ਨਹੀਂ ਆ ਜੀ ਹੋਰ ਨਾਤੇ ਲੋਕਾਂ ਨੇ ਇਹੀ ਜਾ ਕੇ ਸੈਂਟ ਬਾਜੀ ਨਾ ਕਰਨ ਕਾਰਨ ਤੇ ਜਿਹੜੀ ਐਕਸਕਿਊਟ ਉਹ ਆਰ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ ਰਣਜੀਤ ਅਵੀ ਇਲਾਕੇ ਦੇ ਵਿੱਚ ਉਹਦਾ ਵੀ ਉਹਨੂੰ ਪੇਸ਼ ਕੀਤਾ ਗਿਆ ਸੀ ਤੇ ਬਕਾਇਦਾ ਨਾਮ ਕਰਿਆ ਗਿਆ ਸੀ ਹੁਣ ਇਸ ਗੱਡੀ ਨੂੰ ਆਈਪੀਐਸ ਕੀਤਾ ਗੋਨ ਨੰਬਰ ਸੀ 8 ਰੱਖਦੇ ਇੰਤਜ਼ਾਜ ਕਰਮਸ਼ੇਤ ਮੰਗਲ ਸਿੰਘ ਜੀ ਨੇ ਬੜੇ ਯਤਨਾਂ ਨਾਲ ਕੀ ਅੱਦੇ ਲੱਗੇ ਸੀਗੇ ਸਿੱਕੀ ਸਾਹਿਬ ਜੀ ਦਾ ਹੁਕਮ ਸੀ ਉਹਦੇ ਇਨਕਾਰ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਵੱਡੀ ਦਾ ਮਾਲਕ ਆਏ ਨੇ ਜਿਨ੍ਹਾਂ ਨੇ ਕੋਈ ਗਲਤੀ ਨੂੰ ਸੋਚਕਾਰ ਕੀਤਾ ਨਾਲ ਹੀ ਉਹਨਾਂ ਕਹਿ ਆ ਵੀ ਅੱਗੇ ਤੋਂ ਨਹੀਂ ਕੋਈ ਹਰਕਤ ਨਹੀਂ ਕਰਾਂਗੇ ਵੱਡੀ ਦਾ ਸ਼ਹਿਰ ਵਾਸੀਆਂ ਨੂੰ ਹੀ ਕਹਾਂਗੇ ਕਿ ਤੁਹਾਨੂੰ ਹਾਂਜੀ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ ਚਾਹੇ ਉਹ ਟੂ-ਵੀਲਰ ਦਾ ਹੋਰ ਵੀਲਰ ਦਾ ਕਾਰਾਂ ਵਾਲੇ ਆ ਸਾਰਿਆਂ ਨੂੰ ਅਸੀਂ ਰਿਕਵੈਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਰਾਸਤੇ ਦੇ ਮੁਲਾਜ਼ਮ ਇਹਨਾਂ ਜਿਹੜੇ ਦੇ ਕੰਮ ਨੂੰ ਰੋਕਦੇ ਆ ਉਥੇ ਬਕਾਇਦਾ ਰੁਕਣ ਨੂੰ ਭੁਜਾ ਕੇ ਨਾ ਲੈ ਜਾਂ ਕਿਉਂਕਿ ਇਤਨਾ ਕੱਕ ਪੈਦਾ ਹੁੰਦਾ ਪਤਾ ਲੱਗਦਾ ਕਿ ਬੰਦਾ ਕਾਨੂੰਨ ਦੀ ਲੰਗਣਾ ਕਰ ਰਿਹਾ ਹੈ ਕੋਈ ਕੋਲ ਚਾਹ ਦਾ ਕਾਗਜ਼ਤ ਨਹੀਂ ਹੈ ਪਰ ਹੁੰਦੇ ਪਰਮਸਰ ਨਹੀਂ ਹੈ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਨੂੰ ਅਮਰ ਸਾਹਿਬ ਦੇ ਰੋਮਦਾਸ ਜੀ ਦੀ ਲੰਗਰੀ ਵਿੱਚ ਵਧੀਆ ਤੰਗ ਨਾ ਚਾਰੂ ਰੂਪ ਆਗੂ ਗੁਰੂ ਪੀਤਾ ਜੀ ਆਖਦੇ ਕਿ ਲੋਕਾਂ ਨੂੰ ਕੋਈ ਕਿਸਮ ਦੀ ਗੋਚ ਨਹੀਂ ਮੱਤਿਆ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਕਰ ਮਾਰੋ ਜਿਹੜੇ ਸਮਾਜਿਕ ਜਿਹੜੇ ਕੋਈ ਕਿੰਭਾ ਦੇ ਕਿ ਐਕਸਟੈਂਟ ਦੀ ਕੋਈ ਨਹੀਂ ਇਹ ਜਿਹੜੇ ਜਨੂੰ ਭਜਾ ਕੇ ਲੈ ਜਾਂਦੇ ਨੇ ਇਹ ਇੱਕਦਮ ਮੰਨੇ ਨੂੰ ਕਾਲੀ ਦੇ ਵਿੱਚ ਵੱਲੋਂ ਕੋ ਪਤਾ ਨਹੀਂ ਲੱਗਦਾ ਕਿ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ ਰੌਂਗ ਸਾਈਡ ਵੀ ਲੈ ਜਾਂਦੇ ਨੇ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ ਇਸ ਕਰਕੇ ਇਹਨਾਂ ਨੂੰ ਵੀ ਐਂਜੀ ਕਰਦੇ ਆ ਤਾਂ ਇਹਨਾਂ ਨੂੰ ਬੁਲਾ ਕੇ ਜਨ ਆਨੰਦ ਕਰਾਇਆ ਗਿਆ ਪੀਤਾ ਜੀ ਆ ਹਾਂਜੀ ਉਹ ਤੇ ਪਹਿਲੇ ਕਾਰਵਾਈ ਹੋ ਚੁੱਕੀ ਆ ਸਾਹ ਕਦੀ ਜਿਹੜੀ ਆ ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ ਉਹ ਕੀ ਆ ਉਹਨਾਂ ਨੂੰ ਕੈਦ ਕੀਤਾ ਗਿਆ ਹੈ ਕਿ ਉਹਨਾਂ ਦੇ ਫਰਾਂਟ